Babli Kaur, wife of late Shinda Singh, ਵਾਸੀ ਪਿੰਡ ਸਾਧੋ ਹੇੜੀ ਪੈਂਦਾ, ਥਾਣਾ ਸਦਰ ਨਾਭਾ, ਚੌਂਕੀ ਕਲੰਕੀ ਦੇ ਵਿੱਚ ਪੈਂਦਾ। ਔਰ ਉੱਥੇ ਇਹ ਇਤਲਾਹ ਸੀਗੀ ਕਿ ਇਹ ਲੇਡੀ ਕਾਫੀ ਜੰਗੀ ਪੱਧਰ 'ਤੇ ਜਿਹੜਾ ਹੈਗਾ ਨਸ਼ਾ ਵੇਚਣ ਦਾ, ਚਿੱਟਾ ਵੇਚਣ ਦਾ, ਪਾਊਡਰ ਵੇਚਣ ਦਾ ਕੰਮ ਕਰ ਰਹੀ ਹੈ ਔਰ ਇਹਦੇ ਖਿਲਾਫ ਪਹਿਲਾਂ ਵੀ 3 ਤੋਂ 4 ਮੁਕੱਦਮੇ ਜਿਹੜੇ ਹੈਗੇ ਨੇ NDPS ਦੇ ਦਰਜ ਨੇ। ਔਰ ਗੁਪਤ ਸੂਚਨਾ ਮਿਲਣ 'ਤੇ ਜਦੋਂ ਉਹਦੀ ਰੇਡ ਕੀਤੀ ਗਈ ਤਾਂ ਉਹਦੇ ਕੋਲੋਂ 260 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ, ਜਿਹਦੇ ਵਿੱਚ ਅਸੀਂ NDPS ਦੇ ਤਹਿਤ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਹੈ।
ਪਹਿਲਾਂ ਕਿੰਨੇ ਮਾਮਲੇ ਦਰਜ ਨੇ?
ਪਹਿਲਾਂ ਉਹਦੇ 'ਤੇ ਤਕਰੀਬਨ 4 ਮੁਕੱਦਮੇ ਜਿਹੜੇ ਹੈਗੇ ਨੇ NDPS ਦੇ ਦਰਜ ਨੇ, ਜੋ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਇਹ ਨਸ਼ਾ ਵੇਚਣ ਦਾ ਧੰਦਾ ਕਰ ਰਿਹਾ।
ਪਤਾ ਲੱਗਿਆ ਜੀ ਕਿੱਥੇ ਦਾ ਇਹ ਸੀਗਾ ਜਾਂ ਕਿੱਥੇ ਕਿਹਨੂੰ ਦੇ?
ਹਾਂਜੀ, ਉਹ ਵੀ ਅਸੀਂ ਇਹਦਾ ਪੇਸ਼ ਕਰਕੇ ਇਹਨੂੰ ਰਿਮਾਂਡ ਹਾਸਲ ਕੀਤਾ ਜੀ। ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਹੈ, ਉਹ ਬੰਦੇ ਦਾ ਅਸੀਂ ਪਤਾ ਲਗਾਇਆ ਕਿੱਥੋਂ ਲੈ ਕੇ ਆਉਂਦੀ ਸੀ ਅਤੇ ਅੱਗੇ ਕਿਹਨੂੰ ਵੇਚਦੀ ਹੈ, ਉਹ ਵੀ ਬੰਦੇ ਅਸੀਂ ਵਿੱਚ ਨਾਮਜ਼ਦ ਕਰਦੇ ਹਾਂ।
ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ?
ਇਹ 21 NDPS ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਸੀ। ਉਹਦੇ ਇਲਾਵਾ ਅਸੀਂ ਜਿਹੜਾ ਹੈਗਾ BNS ਦੀ ਜਿਹੜੀ ਸੈਕਸ਼ਨ ਹੈਗੀ ਹੈ 111, ਜਿਹਦੇ ਵਿੱਚ ਜਿਹੜੇ ਦੋਸ਼ੀ ਨੇ, ਆਦਤਨ ਦੋਸ਼ੀ ਨੇ, ਜਿਹੜੇ ਜੁਰਮ ਕਰਨ ਦੇ ਆਦੀ ਨੇ, ਉਹ ਵੀ ਅਸੀਂ ਨਾਲ ਐਡ ਕੀਤੀ ਹੈ।
ਸਖਤ ਵਾਰਨਿੰਗ ਕੀ ਹੈ ਜੀ ਜਿਹੜੇ ਹਜੇ ਵੀ ਨਸ਼ਾ ਤਸਕਰੀ ਦੀ ਤਸਕਰ ਛੱਡ ਨਹੀਂ ਰਹੇ?
ਇਹ ਸਖਤ ਵਾਰਨਿੰਗ ਹੁਣ ਆਪਾਂ ਦੇਖ ਹੀ ਰਹੇ ਹਾਂ ਜੀ, ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਮੁਹਿੰਮ ਚਾਲੂ ਕੀਤੀ ਹੈ, ਉਹਦੇ ਤਹਿਤ ਹੁਣ ਸਖਤ ਤੋਂ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ ਔਰ ਨਸ਼ਾ ਤਸਕਰਾਂ ਦੇ ਖਿਲਾਫ ਜਿਹੜਾ ਹੈਗਾ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ। Babli Kaur, wife of late Shinda Singh, ਵਾਸੀ ਪਿੰਡ ਸਾਧੋ ਹੇੜੀ ਪੈਂਦਾ, ਥਾਣਾ ਸਦਰ ਨਾਭਾ, ਚੌਂਕੀ ਕਲੰਕੀ ਦੇ ਵਿੱਚ ਪੈਂਦਾ। ਔਰ ਉੱਥੇ ਇਹ ਇਤਲਾਹ ਸੀਗੀ ਕਿ ਇਹ ਲੇਡੀ ਕਾਫੀ ਜੰਗੀ ਪੱਧਰ 'ਤੇ ਜਿਹੜਾ ਹੈਗਾ ਨਸ਼ਾ ਵੇਚਣ ਦਾ, ਚਿੱਟਾ ਵੇਚਣ ਦਾ, ਪਾਊਡਰ ਵੇਚਣ ਦਾ ਕੰਮ ਕਰ ਰਹੀ ਹੈ ਔਰ ਇਹਦੇ ਖਿਲਾਫ ਪਹਿਲਾਂ ਵੀ 3 ਤੋਂ 4 ਮੁਕੱਦਮੇ ਜਿਹੜੇ ਹੈਗੇ ਨੇ NDPS ਦੇ ਦਰਜ ਨੇ। ਔਰ ਗੁਪਤ ਸੂਚਨਾ ਮਿਲਣ 'ਤੇ ਜਦੋਂ ਉਹਦੀ ਰੇਡ ਕੀਤੀ ਗਈ ਤਾਂ ਉਹਦੇ ਕੋਲੋਂ 260 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ, ਜਿਹਦੇ ਵਿੱਚ ਅਸੀਂ NDPS ਦੇ ਤਹਿਤ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਹੈ।
ਪਹਿਲਾਂ ਕਿੰਨੇ ਮਾਮਲੇ ਦਰਜ ਨੇ?
ਪਹਿਲਾਂ ਉਹਦੇ 'ਤੇ ਤਕਰੀਬਨ 4 ਮੁਕੱਦਮੇ ਜਿਹੜੇ ਹੈਗੇ ਨੇ NDPS ਦੇ ਦਰਜ ਨੇ, ਜੋ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਇਹ ਨਸ਼ਾ ਵੇਚਣ ਦਾ ਧੰਦਾ ਕਰ ਰਿਹਾ।
ਪਤਾ ਲੱਗਿਆ ਜੀ ਕਿੱਥੇ ਦਾ ਇਹ ਸੀਗਾ ਜਾਂ ਕਿੱਥੇ?
ਹਾਂਜੀ, ਉਹ ਵੀ ਅਸੀਂ ਇਹਦਾ ਪੇਸ਼ ਕਰਕੇ ਇਹਨੂੰ ਰਿਮਾਂਡ ਹਾਸਲ ਕੀਤਾ ਜੀ। ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਹੈ, ਉਹ ਬੰਦੇ ਦਾ ਅਸੀਂ ਪਤਾ ਲਗਾਇਆ ਕਿੱਥੋਂ ਲੈ ਕੇ ਆਉਂਦੀ ਸੀ ਤੇ ਅੱਗੇ ਕਿਹਨੂੰ ਵੇਚਦੀ ਹੈ, ਉਹ ਵੀ ਬੰਦੇ ਅਸੀਂ ਵਿੱਚ ਨਾਮਜ਼ਦ ਕਰਦੇ ਹਾਂ।
ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ?
ਇਹ 21 NDPS ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਸੀ। ਉਹ ਤੋਂ ਇਲਾਵਾ ਅਸੀਂ ਜਿਹੜਾ ਹੈਗਾ BNS ਦੀ ਜਿਹੜੀ ਸੈਕਸ਼ਨ ਹੈਗੀ ਹੈ 111, ਜਿਹਦੇ ਵਿੱਚ ਜਿਹੜੇ ਦੋਸ਼ੀ ਨੇ, ਆਦਤਨ ਦੋਸ਼ੀ ਨੇ, ਜਿਹੜੇ ਜੁਰਮ ਕਰਨ ਦੇ ਆਦੀ ਨੇ, ਉਹ ਵੀ ਅਸੀਂ ਨਾਲ ਐਡ ਕੀਤੀ ਹੈ।
ਸਖਤ ਵਾਰਨਿੰਗ ਕੀ ਹੈ ਜੀ ਜਿਹੜੇ ਹਜੇ ਵੀ ਨਸ਼ਾ ਤਸਕਰੀ ਦੀ ਤਸਕਰ ਹਾਜ਼ਰ ਹੋਵੇ?
ਇਹ ਸਖਤ ਵਾਰਨਿੰਗ ਹੁਣ ਆਪਾਂ ਦੇਖ ਹੀ ਰਹੇ ਹਾਂ ਵੀ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਮੁਹਿੰਮ ਚਾਲੂ ਕੀਤੀ ਹੈ, ਉਹਦੇ ਤਹਿਤ ਹੁਣ ਸਖਤ ਤੋਂ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ ਔਰ ਨਸ਼ਾ ਤਸਕਰਾਂ ਦੇ ਖਿਲਾਫ ਜਿਹੜਾ ਹੈਗਾ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।